ਕੈਨੇਡਾ ਦੀ ਗੱਲ ਕਰਦਾ ਤੇ ਉੱਥੇ ਇੱਕ ਵਿਅਕਤੀ ਦੇ ਪ੍ਰਤੀ 1021 ਵ੍ਰਿਕਸ਼ ਨੇ, ਦਰਖਤ ਨੇ। ਇੰਨਾ ਵੱਡਾ ਬੂੰਦ ਨਾਲ ਜਿਵੇਂ ਗਤੀਵਿਧੀ ਜਿਹੜੀ ਭਾਰਤ ਦੇ ਅੰਦਰ ਨਾ ਪਰਿਆਵਰਨ ਹੈ, ਪੰਜਾਬ ਦੇ ਅੰਦਰ ਹਰਿਆਵਲ ਪੰਜਾਬ ਹੈ, ਉਹ ਸਾਡੀ ਇਸ ਗਤੀਵਿਧੀ ਨੇ, ਹਰਿਆਵਲ ਪੰਜਾਬ ਨੇ ਫੈਸਲਾ ਕੀਤਾ ਹੈ ਕਿ ਜਿਹੜਾ ਤੁਸੀਂ ਹੁਣੇ ਹੀ ਥੋੜੇ ਚਿਰ ਪਹਿਲਾਂ ਦੇਖਿਆ ਕਿ ਉਹ ਮੰਦਰ ਦਾ ਨਿਰਮਾਣ ਹੋਇਆ ਤੇ ਘਰ ਘਰ ਜਿਹੜਾ ਉਹ ਰਾਮ ਰਾਮ ਹੋ ਗਿਆ, ਵੀ ਹੋਣੇ ਚਾਹੀਦੇ ਨੇ। ਇਸੇ ਗਤੀ ਨੂੰ ਅੱਗੇ ਵਧਾਉਂਦੇ ਹੋਏ ਹਰਿਆਵਲ ਪੰਜਾਬ ਅਸੀਂ ਇਹ ਜਿਹੜੀ 14 ਤਰੀਕ ਨੂੰ ਬਸੰਤ ਹਰੀ ਭਰੀ ਲੱਗਣ ਲੱਗ ਜਾਂਦੀ ਹੈ, ਉਸੇ ਚੀਜ਼ ਤੋਂ, ਉਸੇ ਦਿਨ ਤੋਂ ਆਪਾਂ ਨੇ ਪ੍ਰਾਂਤ ਦੇ ਅੰਦਰ ਇਹ ਅਭਿਆਨ ਦੀ ਸ਼ੁਰੂਆਤ ਕੀਤੀ ਹੈ। ਤੇ ਥੋੜੇ ਜਿਹੇ ਦਿਨ ਪਹਿਲਾਂ ਆਪਾਂ ਲੁਧਿਆਣੇ ਦੀ ਇਕਨੋਮੀ ਦੇ ਮਾਹਰ ਦੁਨੀਆ ਦੇ ਅੰਦਰ, ਯੂਐਨਓ ਦੇ ਅੰਦਰ, ਉਹ ਸਾਰੇ ਜਾਣਦੇ ਆ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਫਰਾਂਸ ਤੇ ਚਾਂਸਲਰ, ਐਕਸ ਚਾਂਸਲਰ ਸੈਂਟਰਲ ਯੂਨੀਵਰਸਿਟੀ ਬਠਿੰਡਾ, ਇਹੋ ਜਿਹੀ ਇੱਕ ਹਸਤੀ, ਉਹਨਾਂ ਨੂੰ ਆਪਾਂ ਨੇ ਇਸ ਸਮਿਤੀ ਦਾ ਅਧਿਅਕਸ਼ ਯਾਨੀ ਕਿ ਪ੍ਰਧਾਨ ਚੁਣਿਆ। ਦੂਸਰੇ ਜਿਹੜੇ ਉੱਘੇ ਸ਼੍ਰੀ ਰਕੇਸ਼ ਸ਼ਾਰਦਾ ਜੀ ਪੀਏਯੂ ਤੋਂ, ਉਹਨਾਂ ਨੂੰ ਇਸ ਸਮਿਤੀ ਦਾ ਵਾਈਸ ਪ੍ਰਧਾਨ ਜਿਹੜਾ ਉਹ ਘੋਸ਼ਿਤ ਕੀਤਾ ਗਿਆ। ਤੀਸਰੇ ਉੱਘੀ ਹਸਤੀ ਸਰਦਾਰ ਰਾਜਵੀਰ ਸਿੰਘ ਪੈਨਸ਼ਨ ਰਹੇ ਨੇ, ਅੱਜ ਕੱਲ੍ਹ ਡਿਪਟੀ ਡਾਇਰੈਕਟਰ ਇਨਕਮ ਟੈਕਸ ਦਿੱਲੀ ਦੇ ਵਿੱਚ ਤੈਨਾਤ ਨੇ। ਉਹਨਾਂ ਨੂੰ ਇਸ ਸਮਿਤੀ ਦੇ ਸਲਾਹਕਾਰ ਤੇ ਸਾਡੇ ਹੈ ਹੀ ਨੇ, ਉਹਨਾਂ ਦੀ ਵਿਸ਼ੇਸ਼ ਆਰਟ ਆਫ ਲਿਵਿੰਗ ਬੈਠੇ ਨੇ ਸ਼ਕਤੀ ਜੀ, ਸ਼ਕਤੀ ਜੀ ਇੱਥੇ ਹਨ, ਸ਼ਕਤੀ ਜੀ ਆਰਟ ਆਫ ਲਿਵਿੰਗ ਤੋਂ ਨੇ।
ਅੱਜ ਹਰਿਆਵਲ ਪੰਜਾਬ ਦੀ ਤਰਫੋਂ ਇੱਕ ਉਪਰਾਲਾ ਜਿਹੜੇ ਪੂਰੇ ਪ੍ਰਾਂਤ 'ਚ ਔਰ ਦੇਸ਼ 'ਚ ਪਰਿਆਵਰਨ ਦੇ ਨਾਂ ਤੇ ਕੀਤਾ ਗਿਆ ਹੈ। ਉਹਦੇ ਤਹਿਤ ਰੋਟਰੀ ਕਲੱਬ ਬਟਾਲਾ ਦੇ ਵਿੱਚ ਵੱਖ-ਵੱਖ ਸਮਾਜਿਕ, ਧਾਰਮਿਕ ਤੇ ਇੰਸਟੀਚਿਊਟ, ਜਿਹੜੇ ਐਜੂਕੇਸ਼ਨਲ ਇੰਸਟੀਚਿਊਟ ਨੇ, ਉਹਦੇ ਮੁਖੀਆਂ ਦੀ ਇੱਕ ਮੀਟਿੰਗ ਰੱਖੀ ਗਈ ਹੈ। ਇਹਦਾ ਮੇਨ ਮਕਸਦ ਏਕ ਦੇਸ਼ ਪੇੜ ਕੇ ਨਾਮ ਸਮਿਤੀ ਦਾ ਗਠਨ ਕਰਨਾ ਹੈ, ਜਿਹੜਾ ਪ੍ਰਾਂਤ ਲੈਵਲ ਤੇ ਹੋ ਚੁੱਕਾ ਹੈ। ਪ੍ਰਾਂਤ ਲੈਵਲ ਤੇ ਪੰਜਾਬ 'ਚ ਸਾਡੇ ਸਰਦਾਰ ਸਰਦਾਰਾ ਸਿੰਘ ਜੋਹਲ, ਪੀਏਯੂ ਦੇ ਸਾਬਕਾ ਵਾਈਸ ਚਾਂਸਲਰ, ਉਹ ਇਹਦੇ ਪ੍ਰਧਾਨ ਨੇ ਤੇ ਜਨਰਲ ਸੈਕਟਰੀ ਦੇ ਤੌਰ ਤੇ ਸਰਦਾਰ ਇੰਜੀਨੀਅਰ ਦਲਜੀਤ ਸਿੰਘ ਕੋਹਲੀ ਅੰਮ੍ਰਿਤਸਰ ਤੋਂ, ਵਾਈਸ ਪ੍ਰਧਾਨ ਦੇ ਤੌਰ ਤੇ ਰਾਜਵੀਰ ਸਿੰਘ ਜੀ, ਸਰਦਾਰ ਰਾਜਵੀਰ ਸਿੰਘ, ਜਿਹੜੇ ਪਿੰਗਲਵਾੜਾ ਦੇ ਡਾਇਰੈਕਟਰ ਐਗਰੀਕਲਚਰ ਨੇ, ਤੇ ਦੂਸਰੇ ਵਾਈਸ ਪ੍ਰਧਾਨ ਦੇ ਤੌਰ ਤੇ ਸਾਡੇ ਰਕੇਸ਼ ਸ਼ਾਰਦਾ ਜੀ, ਉੱਘੇ ਸਾਇੰਟਿਸਟ ਪੀਏਯੂ ਦੇ, ਉਹ ਨੇ। ਇਸੇ ਲੜੀ ਦੇ ਤਹਿਤ ਜਿੰਨੇ ਵੀ ਜ਼ਿਲ੍ਹੇ ਨੇ ਪੰਜਾਬ ਦੇ, ਪੰਜਾਬ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਅਲੱਗ ਤਰ੍ਹਾਂ ਦੀਆਂ ਜਿੰਨੇ ਵੀ ਇਨਵਾਇਰਨਮੈਂਟ ਪ੍ਰੇਮੀ ਨੇ ਔਰ ਦੂਜੇ ਸਾਡੀਆਂ ਉੱਘੀਆਂ ਸ਼ਖਸੀਅਤਾਂ ਨੇ, ਉਹਨਾਂ ਨੂੰ ਨਾਲ ਲਾ ਕੇ ਜ਼ਿਲ੍ਹਾ ਲੈਵਲ ਦੀਆਂ ਸਮਿਤੀਆਂ ਜਿਹੜੀਆਂ ਉਹਦਾ ਗਠਨ ਕੀਤਾ ਜਾ ਰਿਹਾ ਹੈ। ਉਸ ਲੜੀ ਦੇ ਤਹਿਤ ਅੱਜ ਬਟਾਲਾ ਦੀ ਸਮਿਤੀ ਦਾ ਗਠਨ ਕੀਤਾ ਜਾਣਾ ਹੈ ਤੇ ਆਪਾਂ ਸਮਝਦੇ ਹਾਂ ਕਿ ਪੰਜਾਬ ਦੀ ਜਿਹੜੀ ਸਥਿਤੀ ਹੈ ਉਹ ਜੰਗਲਾਂ ਦੇ ਤੌਰ ਤੇ ਬਹੁਤ ਮਾੜੀ ਹੈ। ਸਾਡੇ ਕੇਵਲ ਮਾਤਰ 28 ਜਿਹੜੇ ਦਰਖਤ ਨੇ ਇੱਕ ਵਿਅਕਤੀ ਦੇ ਪਿੱਛੇ ਦੋਨੋਂ ਕੀ 432 ਜਿਹੜੀ ਉਹ ਸੰਖਿਆ ਚਾਹੀਦੀ ਹੈ। ਜੇ ਆਪਾਂ ਹੁਣ ਨਾ ਸੰਭਲੇ ਤੇ ਕਰੋਨਾ ਵਾਂਗੂ ਆਉਣ ਵਾਲੇ ਸਮੇਂ ਤੇ ਸਾਨੂੰ ਹੋਰ ਬਿਮਾਰੀਆਂ ਦਾ ਸਾਹਮਣਾ ਕਰਨਾ ਪਏਗਾ। ਆਪਾਂ ਇਸੇ ਗੰਭੀਰਤਾ ਨੂੰ ਸਮਝਦੇ ਹੋਏ ਹਰਿਆਵਲ ਪੰਜਾਬ ਨੇ ਇਹ ਕੋਸ਼ਿਸ਼ ਕੀਤੀ ਹੈ ਕਿ ਸ਼ਹਿਰ ਦੇ ਪਤਵੰਤਿਆਂ ਨੂੰ, ਸ਼ਹਿਰ ਦੇ ਚੰਗੇ ਲੋਕਾਂ ਨੂੰ ਤੇ ਬਲਕਿ ਆਲੇ ਦੁਆਲੇ ਦੇ ਵੀ ਚੰਗੇ ਲੋਕਾਂ ਨੂੰ ਨਾਲ ਲੈ ਕੇ ਸਮਿਤੀ ਦਾ ਗਠਨ ਕਰੀਏ, ਤਾਂ ਜੋ ਆਪਣਾ ਘੱਟ ਤੋਂ ਘੱਟ ਆਪਣਾ ਸ਼ਹਿਰ ਜਿਹੜਾ ਹੈ, ਆਪਣਾ ਜ਼ਿਲ੍ਹਾ ਜਿਹੜਾ ਹੈ, ਉਹਨੂੰ ਇਸ ਸਥਿਤੀ 'ਚ ਲੈ ਆਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਬੱਚੇ ਨੇ ਉਹ ਇਹ ਨਾ ਕਹਿ ਕੇ ਜਾਣ ਕਿ ਸਾਡੇ ਬਜ਼ੁਰਗਾਂ ਨੇ ਸਾਰੇ ਹੀ ਵਾਤਾਵਰਨ ਦਾ ਨਾਸ਼ ਪੁੱਟ ਛੱਡਿਆ ਤੇ ਸਾਡੇ ਲਈ ਕੁਝ ਸਾਹ ਲੈਣ ਦੀ ਵੀ ਜਿਹੜੀ ਉਹਨਾਂ ਨੇ ਉਹ ਕੋਈ ਇਹੋ ਜਿਹਾ ਨਹੀਂ ਪ੍ਰਬੰਧ ਕੀਤਾ। ਅਸੀਂ ਸਮਝਦੇ ਹਾਂ ਕਿ ਸਾਰੇ ਸਮਾਜ ਨੂੰ ਬਚਾਉਣ ਲਈ ਸਭ ਤੋਂ ਪਹਿਲਾਂ ਐਨਵਾਇਰਮੈਂਟ ਨੂੰ ਬਚਾਉਣਾ ਪਏਗਾ। ਇਸੇ ਕਰਕੇ ਅੱਜ ਇਹ ਜਿਹੜੀ ਮੀਟਿੰਗ ਕੀਤੀ ਗਈ ਹੈ। ਧੰਨਵਾਦ।
ਆਪ ਕੀ ਨਾਮ ਜੀ?
ਮਾਸਟਰ ਜੋਗਿੰਦਰ ਸਿੰਘ, ਅਚਲੀ ਗੇਟ।
ਜੀ, ਅੱਜ ਪ੍ਰੋਗਰਾਮ ਕੀਤਾ ਜਾ ਰਿਹਾ, ਕੀ ਕਹਿਣਾ ਹੈ?
ਅੱਜ ਹਰਿਆਵਲ ਪੰਜਾਬ ਦਾ ਸਬੰਧ ਵਿੱਚ ਬਹੁਤ ਹੀ ਵਧੀਆ ਪ੍ਰੋਗਰਾਮ ਜਿਹੜਾ ਹੈ ਉਲੀਕਿਆ ਜਾ ਰਿਹਾ। ਕੁਦਰਤ ਨੂੰ, ਵਾਤਾਵਰਨ ਨੂੰ ਸਾਂਭਣ ਵਾਸਤੇ ਇੱਕ ਰੁੱਖ ਦੇਸ਼ ਦੇ ਨਾਂ ਜਿਹੜਾ ਹੈ ਸਾਰਿਆਂ ਮਨੁੱਖਾਂ ਦਾ ਫਰਜ਼ ਹੈ। ਤੁਸੀਂ ਸਾਰਿਆਂ ਨੇ ਵੇਖਿਆ ਹੋਵੇਗਾ ਕੋਵਿਡ ਵਿੱਚ ਕੀ ਹਾਲ ਹੋਇਆ ਸੀ, ਜਿਹੜੀ ਇੱਕ ਆਕਸੀਜਨ ਵਾਸਤੇ ਲੋਕੀ ਦਰ-ਦਰ ਭਟਕ ਰਹੇ ਸਨ ਤੇ ਆਕਸੀਜਨ ਦਾ ਸਰੋਤ ਜਿਹੜਾ ਉਹ ਦਰਖਤ ਹੀ ਨੇ ਤੇ ਦਰਖਤਾਂ ਦੀ ਸੰਖਿਆ ਬਹੁਤ ਘਟ ਗਈ ਹੈ। ਸਾਡੇ ਜਨਮ ਤੋਂ ਲੈ ਕੇ ਮਰਨ ਤੱਕ ਸਾਡੇ ਰੀਤੀ ਰਿਵਾਜਾਂ ਦੇ ਵਿੱਚ ਰੁੱਖਾਂ ਦਾ ਬਹੁਤ ਮਹੱਤਵ ਹੈ ਸੰਸਕਾਰ ਕਰਨ ਵਾਸਤੇ। ਤੇ ਜਨਮ ਵੇਲੇ ਤੁਸੀਂ ਵੇਖਿਆ ਹੈ ਕਿ ਬੂਹਿਆਂ ਦੇ ਉੱਤੇ ਵੀ ਜਿਹੜਾ ਹੈ ਰਸਮਾਂ ਦੇ ਤੌਰ ਤੇ ਉਹ ਤੇ ਵਿਆਹਾਂ ਤੇ ਵੀ ਰਸਮਾਂ ਦੇ ਤੌਰ ਤੇ ਲੱਕੜ ਕੰਮ ਆਉਂਦੀ ਹੈ। ਤੇ ਆਓ ਸਾਰੇ ਰਲ ਕੇ ਜਿਹੜਾ ਹੈ ਆਪਣੇ ਵਾਸਤੇ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੱਧ ਤੋਂ ਵੱਧ ਦਰਖਤ ਲਾ ਕੇ ਤੇ ਵਾਤਾਵਰਨ ਦੀ ਸੰਭਾਲ ਕਰੀਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਕੀ ਨਾਮ ਜੀ?
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਜੀ, ਅੱਜ ਦੇ ਫੰਕਸ਼ਨ ਬਾਰੇ ਦੱਸੋ।
ਹਾਂਜੀ, ਅੱਜ ਹਰਿਆਵਲ ਪੰਜਾਬ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ, ਏਕ ਪੇੜ ਦੇਸ਼ ਕੇ ਨਾਮ। ਜਿਹੜਾ ਸਾਡਾ ਵਾਤਾਵਰਨ ਦਾ ਜਿਹੜਾ ਇੰਬੈਲੈਂਸ ਹੋਣਾ, ਸਾਡਾ ਜਿਹੜਾ ਪੋਲਿਊਸ਼ਨ ਦਾ ਵਧਣਾ, ਉਹਦੇ ਪਿੱਛੇ ਕਾਰਨ ਇਹੀ ਹੈ ਕਿ ਸਾਡਾ ਜਿਹੜਾ ਨਾ ਫੋਰੈਸਟ ਕਵਰ ਜਿਹੜਾ ਵਾ ਨਾ ਬਹੁਤ ਘਟ ਗਿਆ ਆ। ਜਿਹੜੇ ਸਰਕਾਰੀ ਅੰਕੜੇ ਉਹ ਤਾਂ ਦੱਸ ਰਹੇ ਨੇ 7% ਰਹਿ ਗਿਆ ਵਾ, ਜਦਕਿ ਗੈਰ ਸਰਕਾਰੀ ਅੰਕੜੇ ਜਿਹੜੇ ਉਹ 3-4% ਪੰਜਾਬ ਦੇ ਵਿੱਚ ਫੋਰੈਸਟ ਕਵਰ ਹੈ ਔਰ ਇਹ ਬਹੁਤ ਘਾਤਕ ਸਥਿਤੀ ਬਣਦੀ ਜਾ ਰਹੀ ਹੈ, ਜਦਕਿ ਸਾਨੂੰ ਜਿਹੜਾ ਵਾ ਨਾ ਸਾਡੇ ਫੋਰੈਸਟ ਕਵਰ ਜਿਹੜਾ ਉਹ 33% ਚਾਹੀਦਾ ਹੁੰਦਾ ਹੈ ਔਰ ਉਹਨੂੰ ਪੂਰਾ ਕਰਨ ਵਾਸਤੇ ਤੇ ਹਰਿਆਵਲ ਪੰਜਾਬ ਵੱਲੋਂ ਅਸੀਂ ਸਾਰੇ ਮਿਲ ਕਰਕੇ, ਜਿੰਨੀਆਂ ਕੋਈ ਐਨਜੀਓਜ਼ ਹੈਗੀਆਂ ਨੇ, ਧਾਰਮਿਕ ਸੰਸਥਾਨ ਹੈਗੇ ਨੇ, ਸਾਰੇ ਮਿਲ ਕਰਕੇ ਇਸ ਕੰਮ ਨੂੰ ਕਰਾਂਗੇ, ਕਿਉਂਕਿ ਇਹ ਹਰੇਕ ਬੰਦੇ ਦਾ ਇਹ ਕੰਮ ਹੈ ਔਰ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਆਪਾਂ ਮਿਲ ਕੇ ਇਸ ਕੰਮ ਨੂੰ ਕਰਨ ਵਾਸਤੇ ਜਾ ਰਹੇ ਹਾਂ ਤੇ ਅੱਜ ਦਾ ਇਹ ਸਾਰਾ ਪ੍ਰੋਗਰਾਮ ਜਿਹੜਾ ਉਹਦੀ ਜਿਹੜੀ ਸਮਿਤੀ ਗਠਨ ਜਿਹੜੀ ਹੋਣੀ ਆ, ਉਹਦੇ ਵਾਸਤੇ ਅੱਜ ਸਾਰੇ ਇਕੱਠੇ ਹੋਏ ਹਾਂ।